ਹਰਿਆਣਾ ਪੁਲਿਸ ਵਾਲਿਆਂ ਨੇ ਕਹਿੰਦੇ ਤੁਹਾਡੇ ਤੇ ਫੁੱਲ ਸੁੱਟ ਦਿੱਤੇ ਜੀ।
ਇਹ ਫੁੱਲ ਨਹੀਂ, ਇਹ ਫੁੱਲਾਂ ਦੀ ਆੜ ਵਿੱਚ ਜ਼ਹਿਰ ਸਿੱਟੀ ਗਈ ਹੈ, ਕੈਮੀਕਲ ਸਿੱਟਿਆ ਗਿਆ ਸਾਡੇ ਉੱਪਰ। ਜਿਹੜੀ ਸਮੈਲ ਸਾਨੂੰ ਉਹ ਅਥਰੂ ਗੈਸ ਵਾਲੇ ਗੋਲਿਆਂ ਚੋਂ ਆਉਂਦੀ ਹੈ, ਸੇਮ ਉਸੇ ਪ੍ਰਕਾਰ ਦਾ ਕੈਮੀਕਲ ਹੈ। ਸਾਡੇ ਦੋ ਬੰਦੇ ਆਹ ਫੁੱਲਾਂ ਕਰਕੇ ਬੇਹੋਸ਼ ਹੋਏ ਆ, ਉਹ ਗਏ ਵੇ ਆ ਉਹ।
पहले फूल फेंके, लोग देखने के फूल क्यों फेंक रहे हैं, तो फिर बम फेंक दिया। ਸਾਢੇ ਸੱਤ ਅੱਠ ਕਿਸਾਨ ਫੱਟੜ ਆ, ਜਿਨ੍ਹਾਂ ਨੂੰ ਹੁਣ ਹਸਪਤਾਲ ਲੈ ਕੇ ਗਏ ਆ। ਕਈ ਬਜ਼ੁਰਗ ਆ, ਤਿੰਨ ਚਾਰ ਪੰਜ ਉੱਥੇ ਬੈਠੇ ਆ।
ਲਗਭਗ ਅੱਧੀ ਦਰਜਨ ਦੇ ਕਿਸਾਨ ਨੇ ਜਿਹੜੇ ਅੱਜ ਫੇਰ ਦੂਜੇ ਇੱਕ ਸੌ ਇੱਕ ਦੇ ਜਥੇ ਦੇ ਵਿੱਚੋਂ ਜ਼ਖਮੀ ਹੋ ਗਏ। ਇਹ ਦੁਸ਼ਮਣ ਸਰਕਾਰ ਨੂੰ ਅਸੀਂ ਸਾਫ਼ ਸ਼ਬਦਾਂ 'ਚ ਕਹਿਣਾ ਚਾਹੁੰਦੇ ਹਾਂ ਕਿ ਇਹ ਜਥਿਆਂ ਦੇ ਕਾਫਲੇ ਮੁੱਕਣ ਵਾਲੇ ਨਹੀਂ, ਕਰ ਲੋ ਜਿੰਨੇ ਜ਼ਖਮੀ ਕਰਨੇ ਆ।
ਜਿਹੜਾ ਗ੍ਰਨੇਡ ਹੁੰਦਾ ਜੀ, ਉਹਦੀ ਪੈਨੇ ਆ ਜੀ, ਇਹ ਉੱਪਰੋਂ ਬੈਠੇ ਡੀਐਸਪੀ ਸਾਹਿਬ ਉਹ ਪੈਨੇ ਕੱਢ ਕੇ ਤੇ ਜਿਹੜੇ ਕਿਸਾਨ ਆ ਉੱਪਰ ਜਿਹੜੇ ਹੱਥ ਨਾਲ ਸੁੱਟਦੇ ਸੀਗੇ ਜੀ।
ਤੇ ਉਹਨਾਂ ਨੇ ਮੀਡੀਆ ਦਾ ਲਿਹਾਜ਼ ਵੀ ਨਹੀਂ ਕੀਤਾ, ਹੋਰ ਸੈੱਟ ਤੇ ਉੱਤੇ ਸਾਰਿਆਂ ਨੇ ਵੇਖਿਆ ਵਾ। ਤੁਹਾਡਾ ਮੀਡੀਆ ਕਰਮੀ, ਇੱਕ ਵਿਚਾਰੀ ਕੁੜੀ ਡਿੱਗ ਪੈਣ ਲੱਗੀ, ਉਹਨੂੰ ਚੱਕ ਕੇ ਲੈ ਗਿਆ ਮੈਂ।
ਫੁੱਲਾਂ ਦੇ ਬਹਾਨੇ ਸਾਡੇ ਬੰਦੇ ਤਿੰਨ ਫੱਟੜ ਕਰਤੇ ਇਹਨਾਂ ਨੇ। ਇਹ ਤਾਂ ਹੁਣ ਇਸ ਨੂੰ ਵੀ ਸਾਨੂੰ ਤੁਰ ਕੇ ਵੀ ਨਹੀਂ ਜਾਣ ਦਿੰਦੇ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਅਸੀਂ ਇਸ ਸਮੇਂ Shambhu Border ਤੇ ਪਹੁੰਚੇ ਹਾਂ, ਜਿੱਥੇ ਕਿਸਾਨਾਂ ਤੇ ਹਰਿਆਣਾ ਪੁਲਿਸ ਪ੍ਰਸ਼ਾਸਨਾਂ ਦੇ ਵਿੱਚ ਤਿੱਖੀ ਬਹਿਸ ਦੇਖਣ ਨੂੰ ਮਿਲਦੀ ਹੈ। ਇਧਰਲੇ ਪਾਸੇ ਹਰਿਆਣਾ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਨੇ, ਤੇ ਦੂਸਰੇ ਪਾਸੇ ਕਿਸਾਨ ਨੇ। ਇੱਕ ਸੌ ਇੱਕ ਕਿਸਾਨਾਂ ਦਾ ਮਰਜੀਵੜਿਆਂ ਦਾ ਜਥਾ ਅੱਜ ਦਿੱਲੀ ਜਾਣਾ ਸੀਗਾ, ਇਹਨਾਂ ਨੂੰ ਰੋਕਿਆ ਗਿਆ। ਤਾਂ ਖਾਸ ਤੌਰ ਤੇ ਹੱਥਾਂ ਦੇ ਵਿੱਚ ਫੁੱਲ ਫੜੇ ਹੋਏ ਆ। ਅਕਸਰ ਹੀ ਆਪਾਂ ਕਿਸੇ ਖੁਸ਼ੀ ਦੇ ਸਮੇਂ ਦੇ ਵਿੱਚ ਕਿਸੇ ਤੇ ਫੁੱਲਾਂ ਦੀ ਵਰਖਾ ਕਰਦੇ ਆ ਜਾਂ ਫੁੱਲਾਂ ਦੇ ਹਾਰ ਪਾਉਂਦੇ ਆ, ਤਾਂ ਹਰਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਹੈ। ਤਾਂ ਕਿਸਾਨਾਂ ਤੋਂ ਜਾਣਦੇ ਵੀ ਭਾਈ ਇਹਨਾਂ ਫੁੱਲਾਂ ਦੇ ਵਿੱਚ ਕੀ ਹੈਗਾ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਜੀ, ਅਕਸਰ ਹੀ ਜਦੋਂ ਕਿਤੇ ਖੁਸ਼ੀ ਦਾ ਸਮਾਂ ਹੁੰਦਾ ਲੋਕ ਫੁੱਲਾਂ ਦੀ ਵਰਖਾ ਕਰਦੇ ਆ, ਹਰਿਆਣਾ ਪੁਲਿਸ ਵਾਲਿਆਂ ਨੇ ਕਹਿੰਦੇ ਤੁਹਾਡੇ ਤੇ ਫੁੱਲ ਸੁੱਟ ਦਿੱਤੇ ਜੀ।
ਇਹ ਫੁੱਲ ਨਹੀਂ, ਇਹ ਫੁੱਲਾਂ ਦੀ ਆੜ ਵਿੱਚ ਜ਼ਹਿਰ ਸਿੱਟੀ ਗਈ ਹੈ, ਕੈਮੀਕਲ ਸਿੱਟਿਆ ਗਿਆ ਸਾਡੇ ਉੱਪਰ। ਜਿਹੜੀ ਸਮੈਲ ਸਾਨੂੰ ਉਹ ਅਥਰੂ ਗੈਸ ਵਾਲੇ ਗੋਲਿਆਂ ਚੋਂ ਆਉਂਦੀ ਹੈ, ਸੇਮ ਉਸੇ ਪ੍ਰਕਾਰ ਦਾ ਕੈਮੀਕਲ ਹੈ। ਇਹਨੂੰ ਜਦੋਂ ਆਪਾਂ ਸੁੰਘਦੇ, ਸਾਹ ਲੈਣ ਵਿੱਚ ਵੀ ਤਕਲੀਫ ਹੁੰਦੀ ਹੈ। ਸਾਡੇ ਦੋ ਬੰਦੇ ਸਾਡੇ ਦੋ ਬੰਦੇ ਆਹ ਫੁੱਲਾਂ ਕਰਕੇ ਬੇਹੋਸ਼ ਹੋਏ ਆ, ਉਹ ਗਏ ਵੇ ਆ ਉਹ।
ਇਹ ਫੁੱਲ ਸੁੱਟੇ ਜਾ ਰਹੇ, ਫੁੱਲਾਂ ਨਾਲ ਕਿਸਾਨ ਬੇਹੋਸ਼ ਹੋ ਜਾ ਰਹੇ ਜਾ ਰਹੇ।
ਬਿਲਕੁਲ ਜੀ, ਕਿਉਂਕਿ ਇਹ ਫੁੱਲਾਂ ਦੀ ਆੜ ਵਿੱਚ ਕੈਮੀਕਲ ਸਿੱਟਿਆ ਜਾ ਰਿਹਾ ਸਾਡੇ ਉੱਪਰ। ਇਹਨੂੰ ਜੇ ਤੁਸੀਂ ਸਮੈਲ ਕਰੋਗੇ, ਤੁਹਾਨੂੰ ਸਾਹ ਲੈਣ ਵਿੱਚ ਵੀ ਤਕਲੀਫ ਹੋਊਗੀ, ਅੱਖਾਂ ਵਿੱਚ ਜਲਨ ਵੀ ਹੋਊਗੀ। ਇਹੋ ਜਿਹਾ ਕੈਮੀਕਲ ਇਹਦੇ ਵਿੱਚ ਪਾਇਆ ਗਿਆ ਹੈ, ਉਹ ਕੈਮੀਕਲ ਦੇ ਰੂਪ ਵਿੱਚ ਫੁੱਲ ਸਾਡੇ ਤੇ ਸਿੱਟੇ ਜਾ ਰਹੇ ਹੈ।
ਤੁਹਾਨੂੰ ਤਾਂ ਜੀ ਬਿਸਕੁਟ ਵੀ ਦਿੱਤੇ ਜਾ ਰਹੇ ਸੀਗੇ, ਪੁਲਿਸ ਵਾਲੇ ਬਿਸਕੁਟ ਦਿੰਦੇ ਸੀ, ਪਾਣੀ ਦਿੰਦੇ ਸੀ, ਉਹ ਵੀ ਕਿਉਂ ਨਹੀਂ ਪੀਤਾ ਤੁਸੀਂ ਜੀ?
ਆਹ ਦਿੰਦੇ ਜੀ ਪੁਲਿਸ ਵਾਲੇ ਆਹ, ਹਰਿਆਣਾ ਗਵਰਨਮੈਂਟ ਮਿਲਟਰੀ ਜੋ ਉੱਥੋਂ ਦੀ ਸਰਕਾਰ ਆਹ ਦੇ ਰਹੀ ਹੈ ਜੀ। ਉਹ ਜਿਹੜੀ ਚਾਹ ਦੀ ਤੇ ਬਿਸਕੁਟਾਂ ਦੀ ਗੱਲ ਕਰਦੇ ਸੀ, ਉਹ ਤਾਂ ਮੀਡੀਆ ਸਾਹਮਣੇ ਦਿਖਾਵਾ ਸੀ। ਜਦੋਂ ਹਾਥੀ ਦੇ ਕਹਿੰਦੇ ਖਾਣ ਵਾਲੇ ਦੰਦ ਹੋਰ ਤੇ ਦਿਖਾਉਣ ਵਾਲੇ ਹੋਰ, ਜਦੋਂ ਮੀਡੀਆ ਦੀ ਮਾੜੀ ਜੀ ਪਿੱਠ ਹੋਈ ਉਦੋਂ ਆਹ ਦਿੱਤਾ ਕਿਸਾਨਾਂ ਨੂੰ। ਸਾਢੇ ਸੱਤ ਅੱਠ ਕਿਸਾਨ ਫੱਟੜ ਆ, ਜਿਨ੍ਹਾਂ ਨੂੰ ਹੁਣ ਹਸਪਤਾਲ ਲੈ ਕੇ ਗਏ ਆ। ਕਈ ਬਜ਼ੁਰਗ ਆ, ਤਿੰਨ ਚਾਰ ਪੰਜ ਉੱਥੇ ਬੈਠੇ ਆ, ਉਹਨਾਂ ਦੇ ਸਾਹ ਰੁਕ ਗਿਆ ਵਾ। ਤੇ ਅੱਜ ਸਵੇਰ ਦੇ ਜੋ ਹਾਲਾਤ ਆ ਤੁਹਾਡੇ ਸਾਹਮਣੇ ਹੀ ਆ ਜੀ।
ਉਂਗਲ 'ਚ ਛੱਲਾ ਪਾਇਆ ਹੋਇਆ ਜੀ, ਇੱਕ ਵਾਰ ਆਪਾਂ ਜ਼ਰੂਰ ਦਿਖਾ ਦਈਏ। ਹਰਿਆਣਾ ਪੁਲਿਸ ਵਾਲਿਆਂ ਨੇ ਨਿਸ਼ਾਨੀ ਦਿੱਤੀ ਹੈ ਜੀ ਕੋਈ?
ਇਹ ਜੀ ਚੀਚੀ ਚ ਛੱਲਾ ਪਾਉਣ ਨੂੰ ਨਹੀਂ, ਇਹ ਜੀ ਜਿਹੜਾ ਗ੍ਰਨੇਡ ਹੁੰਦਾ ਜੀ ਉਹਦੀ ਪਿੰਨ ਆ ਜੀ। ਇਹ ਉੱਪਰੋਂ ਬੈਠੇ ਡੀਐਸਪੀ ਸਾਹਿਬ ਉਹ ਪਿੰਨੇ ਕੱਢ ਕੇ ਤੇ ਜਿਹੜੇ ਕਿਸਾਨ ਆ ਉਹਨਾਂ ਉੱਪਰ ਜਿਹੜੇ ਹੱਥ ਨਾਲ ਸੁੱਟਦੇ ਸੀਗੇ ਜੀ। ਇਹ
ਇਹ ਅੰਦੋਲਨ ਦੀਆਂ ਨਿਸ਼ਾਨੀਆਂ ਦੇ ਰਿਹਾ ਫਿਰ ਹਰਿਆਣੇ ਵਾਲੇ ਤੁਹਾਨੂੰ?
ਹਾਂ, ਇਹ ਆਉਣ ਵਾਲੀ ਨਸਲ ਦੀਆਂ ਜਿਹੜੀਆਂ ਨਿਸ਼ਾਨੀਆਂ ਸੀ ਨਾ, ਜਿੱਦਾਂ ਅਸੀਂ ਛੋਟੇ ਹੁੰਦੇ ਬਚਪਨ ਤੋਂ ਅਸੀਂ ਆਪਣੇ ਸਾਹਿਬਜ਼ਾਦਿਆਂ ਦੀਆਂ, ਯੋਧਿਆਂ ਸੂਰਮਿਆਂ ਦੀਆਂ, ਬਾਬਾ ਦੀਪ ਸਿੰਘ ਜੀ, ਬਾਬਾ ਜੱਸੀ ਸਿੰਘ ਆਹਲੂਵਾਲੀਆ, ਅਕਾਲੀ ਫੂਲਾ ਸਿੰਘ ਜੀ, ਉਹਨਾਂ ਦੇ ਕਿੱਸੇ ਸੁਣ ਸੁਣ ਵੱਡੇ ਹੋਏ ਆ। ਤਾਂ ਹੁਣ ਅਗਾਂਹ ਸਾਡੇ ਬੱਚੇ ਵੀ ਦੇਖਿਆ ਕਰਨਗੇ ਵੀ ਕਿਸੇ ਟਾਈਮ ਹਿੰਦੁਸਤਾਨ ਦੀ ਸਰਕਾਰ ਦੇ ਵਿੱਚ ਸਾਡੇ ਹੀ ਦੇਸ਼ ਦੀ ਜਿਹੜੀ ਫੌਜ ਲਾ ਲਓ ਜਾਂ ਸਾਡੇ ਹੀ ਦੇਸ਼ ਦੀ ਜਿਹੜੀ ਮਿਲਟਰੀ ਜਾਂ ਸਾਡੇ ਹੀ ਦੇਸ਼ ਦੀ ਫੌ- ਜਿਹੜੀ ਪੁਲਿਸ ਸੀਗੀ, ਉਹਨੇ ਹੱਥੇ ਆਮ ਭੋਲੇ ਭਾਲੇ ਕਿਸਾਨਾਂ ਤੇ ਇਹ ਜਿਹੜੇ ਦੂਜੇ ਦੇਸ਼ ਤੇ ਵਰਤੇ ਜਾਣ ਵਾਲੇ ਹਥਿਆਰ ਆਪਣੇ ਲੋਕਾਂ ਤੇ ਵਰਤ ਰਹੇ ਸੀ।
ਅੱਛਾ, ਇਹ ਅਥਰੂ ਗੈਸ ਦਾ ਗੋਲਾ ਸੀਗਾ ਜੀ, ਉਧਰੋਂ ਸੁੱਟਿਆ ਗਿਆ ਜੀ?
ਜੀ, ਇਹ ਅਥਰੂ ਗੈਸ ਦਾ ਗੋ- ਗੋਲਾ ਜੀ, ਇਹ ਦੂਜੇ ਦੇਸ਼ ਦੀ ਮਿਲਟਰੀ ਦੇ ਇਸਤੇਮਾਲ ਕੀਤਾ ਜਾਂਦਾ, ਜਿਹੜਾ ਇਹ ਫੌਜ ਜਿਹੜੀ ਹਰਿਆਣੇ ਦੀ ਜਾਂ ਮਿਲਟਰੀ ਆ, ਇਹ ਆਪਣੇ ਪੰਜਾਬ ਦੇ ਭੋਲੇ ਭਾਲੇ ਕਿਸਾਨਾਂ ਤੇ ਵਰਤ ਰਹੀ ਹੈ ਜੀ।
ਇਹ ਫੁੱਲ ਕਿੰਨੇ ਕੇ ਸੁੱਟੇ ਗਏ ਜੀ ਹਰਿਆਣੇ ਵਾਲੇ ਪਾਸੇ?
ਫੁੱਲ ਬਹੁਤ ਜ਼ਿਆਦਾ ਸੁੱਟੇ ਗਏ ਆ ਜੀ, ਕੈਮੀਕਲ ਵਾਲੇ ਫੁੱਲ ਹੈ ਜੀ ਇਹ ਤਾਂ।
ਬਿਲਕੁਲ, ਇੱਕ ਵਾਰ ਅੱਗੇ ਹੋ ਕੇ ਆਪਾਂ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਫੁੱਲ ਆ ਜੀ ਹਰਿਆਣਾ ਪੁਲਿਸ ਪ੍ਰਸ਼ਾਸਨ ਵੱਲੋਂ ਕਿਸਾਨਾਂ ਤੇ ਸੁੱਟੇ ਗਏ ਆ ਤੇ ਕਿਸਾਨਾਂ ਦੇ ਦੱਸਣ ਮੁਤਾਬਕ ਇਹ ਕੈਮੀਕਲ ਵਾਲੇ ਫੁੱਲ ਨੇ। ਤੇ ਕੈਮੀਕਲ ਵਾਲੇ ਫੁੱਲਾਂ ਨਾਲ ਕੀ ਪ੍ਰਭਾਵ ਪੈਂਦਾ, ਤੁਹਾਨੂੰ ਕੀ ਨੁਕਸਾਨ ਹੁੰਦਾ ਜੀ?
ਸਾਡੇ ਅੱਖਾਂ ਨੂੰ ਮਿਰਚਾਂ ਲੱਗੀਆਂ, ਜਿੱਥੇ ਫੁੱਲ ਪੈਂਦੇ ਉੱਥੇ ਮਿਰਚਾਂ ਲੱਗਦੀਆਂ ਸੀ। ਅੱਜ ਉਹ ਸਾਰੇ ਆਪਾਂ ਇਕੱਠੇ ਹੋਏ ਆ ਤੇ ਬਾਅਦ 'ਚ ਇਹਨਾਂ ਅਥਰੂ ਗੋਲੇ ਸੁੱਟੇ ਸੀ ਸਾਡੇ ਗੈਸ ਵਾਲੇ।
ਵੀ ਉਧਰ ਮੀਡੀਆ ਵਾਲੇ ਵੀ ਪਹੁੰਚੇ ਆ, ਮੀਡੀਆ ਵਾਲੇ ਤਾਂ ਕਈ ਮੀਡੀਆਦਾਰ ਇਹ ਵੀ ਦਿਖਾਉਂਦੇ ਆ, ਜਾਂ ਹਿੰਦੀ ਬੋਲਣ ਵਾਲਿਆਂ ਦੀ ਗੱਲ ਕਰ ਲਈਏ, ਉਹ ਤਾਂ ਕਹਿੰਦੇ ਵੀ ਹਰਿਆਣਾ ਕੀ ਤਰਫ ਸੇ ਫੂਲ ਫੇਕੇ ਜਾ ਰਹੇ ਆ ਜਾਂ ਫੂਲੋਂ ਕੀ ਬਰਖਾ ਕੀ ਜਾ ਰਹੀ ਹੈ।
ਇਹ ਸਭ ਡਰਾਮੇ ਇਹ ਸਭ ਡਰਾਮੇਬਾਜ਼ੀ ਹੈ ਜੀ।
ऐसे था जी, पहले उन्होंने फूल फेंके तो हमारे लोग देखने गए कि ये फूल क्या है।
ਹਾਂਜੀ।
जब देखने गए तो बाद में पता चला, जब इकट्ठा हो गए तो पहले फूल फेंके, लोग देखने गए फूल क्यों फेंक रहे हैं, तो फिर बम फेंक दिया। ये फेंक दे
ਅੱਛਾ, ਫੁੱਲਾਂ ਪਹਿਲਾਂ ਫੁੱਲ ਜਿਵੇਂ ਆਪਾਂ ਪੰਛੀ ਨੂੰ ਫਸਾਉਣ ਦੇ ਚੱਕਰ 'ਚ ਪਹਿਲਾਂ ਚੋਗਾ ਸੁੱਟਦੇ, ਪਹਿਲਾਂ ਫੁੱਲ ਸੁੱਟੇ ਗਏ।
जी हाँ, पहले दा, पहले दाना डाला, हमारे लोग खुश हो गए कि ये अच्छे हैं, ये अब कोई नुकसान नहीं करेंगे, तो, तो उसके तुरंत बाद में ये गोले फेंक दिए जी। फूल में भी केमिकल था, वो तो अलग बात हो गई। जब लोग इकट्ठे हो गए तो ये केमिकल फेंक दिया।
ਇਹ ਬਜ਼ੁਰਗੋ, ਤੁਹਾਡੀ ਉਮਰ ਕਿੰਨੀ ਹੋ ਗਈ ਹੈ ਜੀ?
ਮੇਰੀ ਪੰਜਾਹ ਸਾਲ ਹੈ ਜੀ।
ਪੰਜਾਹ ਸਾਲਾਂ ਦੇ ਵਿੱਚ ਪਹਿਲਾਂ ਕਦੇ ਕਿਸੇ ਨੇ ਫੁੱਲ ਇਸ ਤਰ੍ਹਾਂ ਸੁੱਟੇ ਜਾਂ ਕਿ- ਕਿ- ਕਿਸੇ ਸਮੇਂ ਅੰਦੋਲਨ ਹੁੰਦੇ ਸੀਗੇ ਜਾਂ ਪ੍ਰਦਰਸ਼ਨਕਾਰੀਆਂ ਤੇ ਇਦਾਂ ਫੁੱਲ ਸੁੱਟੇ ਗਏ ਜੀ?
ਨਹੀਂ ਜੀ, ਇਹ ਪਹਿਲੀ ਪਹਿਲੀ ਵਾਰੀ ਹੋਇਆ ਜੀ। ਨਹੀਂ ਜੀ, ਇਹ ਪਹਿਲੀ ਵਾਰੀ ਡਰਾਮਾ ਕੀਤਾ ਜੀ ਇਹਨਾਂ ਨੇ। ਹਾਂਜੀ, ਪਹਿਲਾਂ ਫੁੱਲ ਸੁੱਟ ਕੇ ਤੇ ਬਾਅਦ ਚ ਮੁੜ ਕੇ ਇਹਨਾਂ ਨੇ ਗੈਸ ਵਾਲੇ ਗੋਲੇ ਸਾਡੇ ਤੇ ਸੁੱਟੇ ਜੀ ਇਕੱਠ ਕਰ।
ਕਹਿੰਦੇ ਜ਼ਹਿਰੀਲੇ ਫੁੱਲ ਸੁੱਟੇ ਜਾ ਰਹੇ ਆ ਜੀ ਇੱਧਰ।
ਇਹ ਦੇਖੋ ਕਿਉਂ ਸਿੱਟੇ ਜਾ ਰਹੇ ਆ, ਸਵਾਲ ਤਾਂ ਇਹ ਹੈ, ਪੀਸਫੁਲ ਤਰੀਕੇ ਨਾਲ ਕਿਸਾਨ ਦਿੱਲੀ ਜਾਣਾ ਚਾਹੁੰਦੇ ਆ। ਹੁਣ ਜਦੋਂ ਪੀਸਫੁਲ ਦਾ ਸਵਾਲ ਹੁੰਦਾ ਤਾਂ ਕੇਂਦਰ ਸਰਕਾਰ ਆਪਣੇ ਉਹਨਾਂ ਬਿਆਨਾਂ 'ਚ ਫਸਦੀ ਹੈ ਜਿਹੜੇ ਬੀਜੇਪੀ ਦੇ ਲੀਡਰ ਇਹ ਬਿਆਨ ਨਹੀਂ ਦਿੰਦੇ ਹੁੰਦੇ ਸੀ ਕਿ ਪੈਦਲ ਕਿਸਾਨ ਦਿੱਲੀ ਨੂੰ ਆ ਜਾਣ। ਹੁਣ ਜਦੋਂ ਪੈਦਲ ਚੱਲੇ ਐ, ਪੈਦਲ ਚੱਲੇ ਜਾਂਦੇ ਕਿਸਾਨਾਂ ਦੀ ਤੁਸੀਂ ਦੁਨੀਆ ਨੂੰ ਇਹ ਵੀਡੀਓ ਦਿਖਾ ਕੇ ਇਹ ਸਿੱਧ ਕਰਤਾ ਵੀ ਬੀਜੇਪੀ ਦੇ ਲੀਡਰ ਝੂਠ ਬੋਲਦੇ ਸੀ। ਤਾਂ ਹੁਣ ਇਹ ਉਲਟਾ ਮੀਡੀਆ ਦੇ ਵਿੱਚ ਇਹ ਦਿਖਾਉਣ ਲਈ ਵੀ ਦੇਖੋ ਬੀਜੇਪੀ ਦੀ ਸਰਕਾਰ ਹੈ ਹਰਿਆਣੇ ਦੇ ਵਿੱਚ ਤੇ ਨਾਲ ਦੀ ਨਾਲ ਭਾਈ ਇਹਨਾਂ ਦੀ ਪੁਲਿਸ ਹੈ ਜਿਹੜੀ ਉਹ ਫੁੱਲ ਵਰਸਾ ਰਹੀ ਹੈ, ਪਰ ਫੁੱਲ ਨਹੀਂ ਸੀ ਉਹ, ਫੁੱਲ ਜੇ ਫੁੱਲਾਂ ਦੇ ਨਾਲ ਲਪੇਟੀ ਹੋਈ ਜ਼ਹਿਰ ਸੀ, ਕੈਮੀਕਲ ਸੀ, ਜਿਹਦੇ ਨਾਲ ਚਾਰ ਕਿਸਾਨ ਨੇ ਜਿਹੜੇ ਆਪਣੇ ਉਹ ਬੇਹੋਸ਼ ਹੋ ਗਏ ਤੇ ਨਾਲ ਦੀ ਨਾਲ ਅਥਰੂ ਗੈਸ ਦੇ ਗੋਲਿਆਂ ਨਾਲ ਜ਼ਖਮੀ ਕਰਤੇ। ਲਗਭਗ ਅੱਧੀ ਦਰਜਨ ਦੇ ਕਿਸਾਨ ਨੇ ਜਿਹੜੇ ਅੱਜ ਫੇਰ ਦੂਜੇ ਇੱਕ ਸੌ ਇੱਕ ਦੇ ਜਥੇ ਦੇ ਵਿੱਚੋਂ ਜ਼ਖਮੀ ਹੋ ਗਏ। ਸੋ ਮੈਂ ਸਮਝਦਾ ਹਰਿਆਣੇ ਦੀ ਸਰਕਾਰ ਵੀ ਬੀਜੇਪੀ ਦੀ, ਚਾਹੇ ਕੇਂਦਰ ਦੀ ਸਰਕਾਰ ਬੀਜੇਪੀ ਦੀ, ਇਹ ਕਿਸਾਨਾਂ ਦੀ ਦੁਸ਼ਮਣ ਸਰਕਾਰ ਕਹਿ ਸਕਦੇ ਹਾਂ, ਜਿਹੜੀ ਬਿਲਕੁਲ ਸੌ ਬੰਦੇ ਤੋਂ ਡਰੀ ਹੋਈ, ਇੱਕ ਸੌ ਇੱਕ ਬੰਦੇ ਤੋਂ, ਜਿਹੜੀ ਇਹਨਾਂ ਨੂੰ ਦਿੱਲੀ ਨਹੀਂ ਜਾਣ ਦੇ ਰਹੀ। ਕੀ ਕਰ ਦੇਣਗੇ ਇੱਕ ਸੌ ਇੱਕ ਬੰਦੇ ਪੈਦਲ ਜਾ ਕੇ ਦਿੱਲੀ? ਆਪਦੀ ਰਾਜਧਾਨੀ ਆ ਸਾਡੀ, ਸਾਡਾ ਅਧਿਕਾਰ ਹੈ, ਅਸੀਂ ਜਾ ਕੇ ਹੱਕ ਮੰਗਦੇ ਹਾਂ। ਅੱਜ ਦੇ ਇਸ ਪ੍ਰੋਟੈਸਟ ਤੋਂ ਇਹ ਸਾਫ਼ ਹੁੰਦਾ ਹੈ ਕਿ ਦੇਸ਼ ਦੀ ਸਰਕਾਰ ਕਾਰਪੋਰੇਟ ਦੀ ਸਰਕਾਰ ਹੈ। ਇਹ ਦੇਸ਼ ਦਾ ਸਭ ਕੁਝ ਕਾਰਪੋਰੇਟ ਨੂੰ ਸੌਂਪਣਾ ਚਾਹੁੰਦੀ ਹੈ। ਕਿਸਾਨਾਂ ਦੀ ਵਿਰੋਧੀ ਦੁਸ਼ਮਣ ਸਰਕਾਰ ਹੈ ਉਹਨਾਂ ਲੋਕਾਂ ਦੀ ਜਿਹਦੀ ਆਬਾਦੀ ਇਸ ਮੁਲਕ ਦੇ ਵਿੱਚ ਪੰਜਾਹ ਪਰਸੈਂਟ ਆਬਾਦੀ ਹੈ। ਮਤਲਬ ਇਹ ਦੁਸ਼ਮਣ ਸਰਕਾਰ ਨੂੰ ਅਸੀਂ ਸਾਫ਼ ਸ਼ਬਦਾਂ 'ਚ ਕਹਿਣਾ ਚਾਹੁੰਦੇ ਹਾਂ ਕਿ ਇਹ ਜਥਿਆਂ ਦੇ ਕਾਫਲੇ ਮੁੱਕਣ ਵਾਲੇ ਨਹੀਂ, ਕਰ ਲਓ ਜਿੰਨੇ ਜ਼ਖਮੀ ਕਰਨੇ ਆ। ਅਸੀਂ ਸਾਡੇ ਗੁਰੂਆਂ ਤੋਂ ਸਿੱਖੇ ਹਾਂ ਕਿ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ।
ਬਿਲਕੁਲ, ਤਾਂ ਇੱਧਰ ਆ ਭਾਈ ਸਾਹਿਬ ਹੋਣੀ ਵੀ ਇਹ ਹੱਥ ਦੇ ਵਿੱਚ ਨਮਕ ਫੜਿਆ ਹੋਇਆ ਜੀ, ਇਹ ਲੂਣ ਕਿਉਂ ਫੜਿਆ ਹੋਇਆ ਹੱਥਾਂ 'ਚ ਜੀ?
ਇਹ ਬਾਈ ਜੀ, ਜਿਹਨਾਂ ਨੂੰ ਗੈਸ ਚੜ੍ਹਦੀ ਉਹਨੂੰ ਐਮਰਜੈਂਸੀ ਸੇਵਾਵਾਂ ਸਾਡੀਆਂ ਇਹ। ਖੜੇ ਪਰ ਪਾਣੀ ਹੈ, ਨੂਣ ਹੈ, ਨਾਲ ਦਵਾਈ ਵੀ ਅੱਖਾਂ 'ਚ ਪਾਉਣ ਵਾਸਤੇ। ਅਸੀਂ ਮੌਕੇ ਤੇ ਜਿਹੜਾ ਕੋਈ ਵੀ ਮਰੀਜ਼ ਡਿੱਗਦਾ, ਮੁੱਢ ਮੁੱਢਲੀ ਸਹਾਇਤਾ ਸਾਡੀ ਇਹ। ਉਦੋਂ ਐਂਬੂਲੈਂਸ ਆਉਂਦੀ ਹੈ, ਐਂਬੂਲੈਂਸ ਭੇਜ ਕੇ ਹਸਪਤਾਲ, ਐਂਬੂਲੈਂਸ ਹੀ ਵਾ ਕੇ ਹਸਪਤਾਲ 'ਚ ਭੇਜਦੇ ਅਸੀਂ। ਆ ਮੌਕੇ ਤੇ ਜਿਹੜੀ ਮੁੱਢਲੀ ਸਹਾਇਤਾ ਸਾਡੇ ਕੋਲੇ, ਜਿਹੜਾ ਮਰੀਜ਼ ਤੁਰਤ ਪਰ ਡਿੱਗਦੇ ਆ ਅਸਰ ਗੈਸ ਨਾਲ, ਕੋਈ ਗੋਲਿਆਂ ਨਾਲ।
ਫਸਟ ਏਡ ਦੇਣ ਵਾਸਤੇ ਇੱਥੇ ਹੋ ਤਾਂ ਨੇ ਤੁਸੀਂ?
ਹਾਂਜੀ, ਇਹ ਸਾਡਾ ਮੌਕੇ ਤੇ ਦਿੰਦੇ ਆ ਜੀ ਅਸੀਂ। ਇਹ ਸਾਰੀਆਂ ਚੀਜ਼ਾਂ ਕੋਲੇ ਰੱਖਦੇ ਆ। ਜਿਹੜਾ ਮਰੀਜ਼ ਡਿੱਗਦਾ, ਨਾਲ ਦੀ ਨਾਲ ਪਾਣੀ, ਨਿਮਕ ਦੀ ਲੋੜ ਆ ਜਾਂ ਦਵਾਈ ਦੀ ਲੋੜ ਆ, ਚੱਕ ਕੇ ਨਾਲ ਦੀ ਨਾਲ ਐਂਬੂਲੈਂਸ 'ਚ ਕੇ ਹਸਪਤਾਲ 'ਚ ਭੇਜਦੇ ਆ।
ਕਿੰਨੇ ਕੁ ਕਿਸਾਨ ਭਰਾ ਆਪਣੇ ਫੱਟੜ ਹੋਏ ਆ?
ਇਹ ਤੋਂ ਪਹਿਲਾਂ ਪੰਜ ਹੋ ਗਏ ਜੀ।
ਅੱਛਾ, ਪੰਜ। ਬਿਲਕੁਲ, ਤਾਂ ਇਹ ਜਿਹੜੇ ਕਿਸਾਨ ਵੀਰ ਨੇ, ਇਹ ਇੱਥੇ ਜਿਹੜੇ ਫੁੱਲਾਂ ਦੀ ਜੀ ਗੱਲ ਕਰ ਲਈਏ, ਫੁੱਲ ਹਰਿਆਣਾ ਪ੍ਰਸ਼ਾਸਨ ਵੱਲੋਂ ਇੱਧਰ ਸਿੱਟੇ ਗਏ ਆ। ਤਾਂ ਇੱਕ ਵਾਰ ਅੱਗੇ ਹੋ ਕੇ ਆਪਾਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਆ ਕਿ ਹੁਣ ਮਾਹੌਲ ਕੀ ਆ, ਹੁਣ ਕਿਸਾਨ ਕੀ ਕਰ ਰਹੇ ਨੇ, ਕਿਉਂਕਿ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਸੀਗਾ ਜਿਹੜਾ ਇਹ ਇਹਨਾਂ ਕਿਸਾਨਾਂ ਨੇ ਅੱਗੇ ਕੂਚ ਕਰਨੀ ਸੀਗੀ। ਇੱਕ ਸੌ ਇੱਕ ਕਿਸਾਨਾਂ ਦੇ ਵਿੱਚੋਂ ਅਨੇਕਾਂ ਕਿਸਾਨ ਸੀਗੇ ਜਿਹੜੇ ਉਹ ਫੱਟੜ ਹੋਏ ਨੇ, ਜ਼ਖਮੀ ਹੋਏ ਨੇ। ਤਾਂ ਜਿਹੜੇ ਜੀ ਬਿਲਕੁਲ, ਤਾਂ ਇੱਧਰ ਬਾਈ ਜੀ ਹੁਣਾਂ ਨੇ, ਬਾਈ ਜੀ ਹੁਣ ਅੱਗੇ ਜਾਣ ਨਹੀਂ ਦੇ ਰਹੇ, ਕੀ ਮਾਹੌਲ ਆ ਔਰ ਕਿਉਂ ਨਹੀਂ ਕਿਸਾਨ ਅੱਗੇ ਵੱਧ ਪਾ ਰਹੇ?
ਦੇਖੋ, ਹਾਥੀ ਦੇ ਦੰਦ ਖਾਣ ਵਾਲੇ ਹੋਰ ਨੇ, ਦਿਖਾਣ ਵਾਲੇ ਹੋਰ ਨੇ। ਫੁੱਲਾਂ ਦੀ ਵਰਖਾ ਦੇ ਵਿੱਚ ਕੈਮੀਕਲ ਪਾ ਕੇ ਸਪਰੇਅ ਕਰ ਰਹੇ ਨੇ, ਅੱਥਰੂ ਗੋਲੇ, ਠੀਕ ਆ, ਗੈਸ ਦੇ ਐਕਸਪਾਇਰ ਮਾਰ ਰਹੇ ਨੇ। ਅਸਲ ਸਪਰੀ ਸਾਡੀ ਮਾਨਯੋਗ ਸੁਪਰੀਮ ਕੋਰਟ ਦੀ ਜਿਹੜੀ ਕਮੇਟੀ ਬਣੀ ਤੀ, ਉਹਨੇ ਮੰਨਿਆ ਵੀ ਜਿਹੜੇ ਕਿਸਾਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਠੀਕ ਆ। ਦੂਜੀ ਗੱਲ, ਸਰਕਾਰ ਖੁਦ ਪ੍ਰਧਾਨ ਮੰਤਰੀ ਅਮਿਤ ਸ਼ਾਹ ਕਹਿ ਰਿਹਾ ਵੀ ਦੇਖੋ, ਸਾਨੂੰ ਇਹਦੇ ਟਰੈਕਟਰ ਵਾਲੇ ਦਾ ਡਰ ਲੱਗਦਾ ਜਾਂ ਟਰੈਕਟਰ ਨੇ ਮੋਡੀਫਾਈ ਕਰਾਏ ਵੇ ਜਿਹੜੇ
ਅੱਛਾ, ਹੁਣ ਇੱਕ ਸੌ ਇੱਕ ਕਿਸਾਨਾਂ ਦੇ ਵਿੱਚੋਂ ਕਿੰਨੇ ਕਿਸਾਨ ਜ਼ਖਮੀ ਹੋਏ ਆ ਜੀ?
ਜਿਹੜੇ ਇਸ ਟਾਈਮ ਮੌਕੇ ਨਾਲ ਸੱਤ ਕਿਸਾਨ ਸਾਡੇ ਫੱਟੜ ਹੋ ਗਏ ਨੇ, ਜ਼ਖਮੀ ਹੋ ਗਏ ਨੇ, ਰਾਜਪੁਰੇ ਹਸਪੀਟਲ 'ਚ ਪਹੁੰਚ ਚੁੱਕੇ ਨੇ। ਅੱਗੇ ਉਹਨਾਂ ਨੂੰ ਕਿੱਥੇ ਰੈਫਰ ਕਰ ਦਿੰਦੇ ਨੇ, ਪਟਿਆਲੇ ਜਾਂ ਕਿਵੇਂ ਜ- ਜਿਵੇਂ ਵੀ।
ਤਾਂ ਇਹ ਜਿਹੜੇ ਪੈਦਲ ਜਾਂਦੇ ਕਿਸਾਨਾਂ ਤੇ ਵੀ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਤਾਂ ਫੁੱਲਾਂ ਦੀ ਵਰਖਾ ਕੀਤੀ ਗਈ ਹੈ ਕਿਸਾਨਾਂ ਤੇ। ਤਾਂ ਜਿਹੜੇ ਹੋਰ ਵੀ ਇੱਧਰ ਜਿਹੜੇ ਆਗੂ ਸਾਹਿਬਾਨ ਨੇ ਜਾਂ ਜਿਹੜੇ ਨੌਜਵਾਨ ਨੇ, ਆ ਬਾਈ ਜੀ ਹੁਣਾਂ ਨੇ, ਇਹ ਬਾਈ ਜੀ ਹੁਣ ਕਿੱਦਾਂ ਤੁਸੀਂ ਪੈਦਲ ਜਾ ਰਹੇ ਸੀ, ਤੁਹਾਨੂੰ ਪੈਦਲ ਵੀ ਨਹੀਂ ਅੱਗੇ ਜਾਣ ਦਿੱਤਾ ਜਾ ਰਿਹਾ, ਤੇ ਇੱਥੇ ਇੱਕ ਗੱਲ ਖਾਸ ਦੇਖਣ ਨੂੰ ਮਿਲੀ, ਹਰਿਆਣਾ ਪ੍ਰਸ਼ਾਸਨ ਵੱਲੋਂ ਤੁਹਾਡੇ ਤੇ ਫੁੱਲ ਸੁੱਟੇ ਜਾ ਰਹੇ ਆ ਜੀ।
ਆਹ ਫੁੱਲਾਂ ਵਾਲਾ ਡਰਾਮਾ ਸੀਗਾ। ਉਹਨਾਂ ਨੇ ਪਹਿਲਾਂ ਮੀਡੀਆ ਨੂੰ ਸੱਦਿਆ ਤੇ ਮੀ- ਫੁੱਲ ਸਿੱਟੇ ਗਏ ਤੇ ਮੁੜ ਕੇ ਇਹ ਕਿਹਾ ਗਿਆ, ਵੇਖੋ ਜੀ, ਅਸੀਂ ਤਾਂ ਫੁੱਲ ਸਿੱਟ ਰਹੇ ਹਾਂ। ਪਰ ਜਦੋਂ ਮੀਡੀਆ ਅੱਗੇ ਆਇਆ ਤੇ ਅਸੀਂ ਉਹਨਾਂ ਨੂੰ ਸ਼ੈੱਲ ਵਿਖਾਏ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਸਾਡੀ ਬਦਨਾਮੀ ਹੋ ਰਹੀ ਹੈ ਤਾਂ ਸ਼ੈੱਲ ਵਿਖਾਉਣ ਲੱਗ ਪਏ ਆ ਜਿਹੜੇ ਆਂਸੂ ਗੈਸ ਵਾਲੇ, ਤੇ ਉਹਨਾਂ ਨੇ ਮੀਡੀਆ ਦਾ ਲਿਹਾਜ਼ ਵੀ ਨਹੀਂ ਕੀਤਾ, ਹੋਰ ਸਿੱਟ ਤੇ ਉੱਤੇ। ਤੋ ਸਾਰਿਆਂ ਨੇ ਵੇਖਿਆ ਵਾ, ਤੁਹਾਡਾ ਮੀਡੀਆ ਕਰਮੀ ਇੱਕ ਵਿਚਾਰੀ ਕੁੜੀ ਡਿੱਗ ਪੈਣ ਲੱਗੀ, ਉਹਨੂੰ ਚੱਕ ਕੇ ਲੈ ਗਿਆ ਮੈਂ। ਤੇ ਇਹ ਡਰਾਮਾ ਸੀਗਾ ਇਹ, ਪਰ ਡਰਾਮੇ ਕਦੇ ਚੱਲਦੇ ਨਹੀਂ ਹੁੰਦੇਗੇ। ਦੁਨੀਆ ਦੇਖ ਰਹੀ ਆ, ਸਾਰੇ ਲੋਕ ਦੇਖ ਰਹੇ ਆ ਵੀ ਇਹ ਕੀ ਕਰ ਰਹੇ ਆ।
ਤੇ ਬਾਈ ਜੀ ਆਪਾਂ ਖੁਸ਼ਬੂ ਵਾਲੇ ਫੁੱਲ ਤਾਂ ਸੁਣੇ ਸੀਗੇ, ਹਰਿਆਣੇ ਵੱਲੋਂ ਹੁਣ ਜ਼ਹਿਰ ਵਾਲੇ ਫੁੱਲ ਸੁੱਟੇ ਜਾ ਰਹੇ ਤੁਹਾਡੇ ਤੇ ਜੀ।
ਹਰਿਆਣੇ ਵੱਲੋਂ ਨਹੀਂ, ਹਰਿਆਣੇ ਵੱਲੋਂ ਸ- ਸਾਡੇ ਭਰਾ ਵਾ, ਉਹਨਾਂ ਵੱਲੋਂ ਸਾਨੂੰ ਹਮੇਸ਼ਾ ਹੀ ਬਲ ਮਿਲਦਾ ਵਾ। ਇਹ ਫੁੱਲ ਜਿਹੜੇ ਮੋਦੀ ਦੇ ਆ, ਇਹ ਮੋਦੀ ਵਾਲੇ ਆ।
ਆ ਬਾਈ ਜੀ ਤੁਸੀਂ ਹੱਥ 'ਚ ਕੀ ਫੜਿਆ ਹੋਇਆ ਜੀ? ਆ ਬਾਈ ਜੀ ਹੁਣਾਂ ਦੇ ਆ ਤੁਹਾਡੇ ਹੱਥ 'ਚ ਕੀ ਹੈਗਾ ਜੀ?
ਇਹ ਛਿੱਲਾਂ ਦੇ ਹੈਂ ਕਿ ਹਾਂ, ਦੇਖੋ ਜੀ, ਆਹ ਨਵੀਂ ਚੀਜ਼ ਆ ਇਹ ਜਿਹੜੀ ਅੱਜ ਕਿਸਾਨਾਂ ਤੇ ਇਸਤੇਮਾਲ ਕੀਤੀ ਗਈ ਆ। ਇਸ ਤੋਂ ਬਿਨਾਂ ਰਬੜ ਦੀਆਂ ਗੋਲੀਆਂ ਵੀ ਚਲਾਈਆਂ ਗਈਆਂ ਵਾ। ਉਹ ਆ ਆ ਆ ਦੋ ਦੋ ਹੋਰ ਆ ਗਈਆਂ, ਲੈ ਆਹ ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ ਜੀ ਸਾਡੇ।
ਤੇ ਬਿਲਕੁਲ ਵੀ ਆਹ ਰਬੜ ਦੀਆਂ ਗੋਲੀਆਂ ਨੇ, ਜੇ ਆਪਾਂ ਜਿਹੜੇ ਬੰਟੇ ਹੁੰਦੇ ਆ ਖੇਡਣ ਵਾਲੇ ਉਹ ਵੀ ਇੱਧਰ ਤੁਹਾਡੇ ਵੱਲ ਸੁੱਟੇ ਗਏ ਆ।
ਉਹ ਵੀ ਮਾਰੇ, ਉਹ ਵੀ ਮਾਰੇ ਗਏ। ਹਾਂ,
ਇਹ ਗਲੇਲ ਨਾਲ ਮਾਰੇ ਗਏ ਜੀ? ਗਲੇਲ ਨਾਲ?
ਨਹੀਂ ਪਤਾ ਨਹੀਂ ਜੀ, ਕਿਉਂਕਿ ਕਾਹਦੇ ਨਾਲ ਮਾਰੇ ਆ ਇਹ ਤਾਂ ਹੁਣ ਜੇ ਗਲੇਲ ਚ ਹੋ ਸਕਦਾ, ਸ਼ਾਇਦ ਕੋਈ ਗੰਨ ਆਈ ਹੋਵੇ, ਉਹਦੇ ਨਾਲ ਪਾ ਕੇ ਦਿਖਾਉਂਦੇ ਹੋਣ।
ਤੇ ਫਿਰ ਪੈਦਲ ਜਾਂਦੇ ਕਿਸਾਨਾਂ ਤੋਂ ਕਿਉਂ ਪਰੇਸ਼ਾਨੀ ਹੈਗੀ, ਜਾਂ ਨਾ ਤਾਂ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਅੱਗੇ ਵਧ ਰਹੇ ਹੋ, ਫਿਰ ਤੁਹਾਡੇ ਤੇ ਅਜਿਹੇ ਹਾਲਾਤ ਬਣਨੇ ਜੇ ਤੁਹਾਡੇ ਤੇ ਇਸ ਤਰ੍ਹਾਂ ਗੋਲੇ ਸੁੱਟਣੇ ਜਾਂ ਜਿਹੜੇ ਰਬੜ ਦੀਆਂ ਗੋਲੀਆਂ ਤੁਹਾਡੇ ਮਾਰਨੀਆਂ, ਫਿਰ ਤੁਸੀਂ ਕੀ ਸਮਝਦੇ ਹੋ ਵੀ ਭਾਈ ਇਹ ਕਿਉਂ ਕੀਤਾ ਜਾ ਰਿਹਾ ਜੀ?
ਦੇਖੋ, ਸਰਕਾਰ ਦੇ ਕੋਲੇ ਕਿਸਾਨਾਂ ਪ੍ਰਤੀ ਜਾਂ ਕਿਸ- ਕਿਸਾਨਾਂ ਨੂੰ ਦੇਣ ਨੂੰ ਕੁਛ ਨਹੀਂ, ਇਹਦਾ ਸਿੱਧਾ ਅਰਥ ਇਹ ਆ। ਉਹ ਆਪਦੇ ਅਡਾਨੀ ਅੰਬਾਨੀ ਮਿੱਤਰਾਂ ਨੂੰ ਤੇ ਖੁਸ਼ ਕਰਨਾ ਚਾਹੁੰਦੀ ਆ, ਤੇ ਜਿਹੜੇ ਪੰਜਾਬ ਦੇ ਕਿਸਾਨਾਂ ਕੋਲੇ ਥੋੜ੍ਹੀ ਥੋੜ੍ਹੀ ਜ਼ਮੀਨ ਆ, ਮਾਲਕੀ ਆ, ਉਹ ਖੋਹਣਾ ਚਾਹੁੰਦੇ। ਅਸਲ ਲੜਾਈ ਮਾਲਕੀ ਦੀ ਆ, ਤੇ ਜਿਹੜਾ ਇਹ ਮੋਰਚਾ ਵਾ ਇਹ ਉਸ ਚੀਜ਼ ਦੇ ਵਿੱਚ ਕੰਧ ਬਣ ਕੇ ਖੜਾ ਵਾ। ਹੁਣ ਜੇ ਇਹ ਮੋਰਚਾ ਜਿੱਤਦਾ ਵਾ, ਜਿਹੜੀ ਉਹਦੀ ਨੀਤੀ ਆਰਥਿਕ ਨੀਤੀ ਲੈ ਕੇ ਆਏ ਆ, ਉਹਨੂੰ ਸੱਟ ਵੱਜਦੀ ਆ। ਉਹ ਆਪਦੇ ਜਿਹੜਾ ਭਾਈਚਾਰਾ ਉਹਦਾ ਅੰਬਾਨੀ ਅਡਾਨੀ, ਉਹ ਉਹਨਾਂ ਨੂੰ ਛੱਡਣਾ ਨਹੀਂ ਚਾਹੁੰਦਾ। ਉਹਨਾਂ ਦੋਹਾਂ ਦੇ ਬਦਲੇ ਇਹ ਸਾਰੇ ਸਮੂਹ ਕਿਸਾਨਾਂ ਨੂੰ ਚਾਹੇ ਉਹ ਮਾਰ ਦੇਣ ਇਹ, ਪਰ ਕੋਈ ਗੱਲ ਨਹੀਂ। ਕਿਸਾਨੀ ਜਿਹੜਾ ਕਿੱਤੇ ਵਾਲਿਆਂ ਤੇ ਪੰਜਾਬ ਵਾਲਿਆਂ ਤੇ ਬੜੀਆਂ ਵਾਵਾਂ ਵਗੀਆਂ ਵਾ, ਮੋਦੀ ਵੀ ਲਾ ਲਵੇ, ਕਿਉਂਕਿ ਅਸੀਂ ਇਹ ਜ਼ਮੀਨਾਂ ਸਾਨੂੰ ਕਿਸੇ ਨੇ ਥਾਲੀ 'ਚ ਪਰੋਸ ਕੇ ਨਹੀਂ ਦਿੱਤੀਆਂ। ਅਸੀਂ ਪਹਿਲਾਂ ਵੀ ਸਿਰ ਦੇ ਕੇ ਲਈਆਂ ਹੋਈਆਂ ਵਾ, ਹੁਣ ਵੀ ਅਸੀਂ ਸਿਰ ਦੇ ਕੇ ਬਚਾਵਾਂਗੇ ਜ਼ਮੀਨਾਂ ਆਪਦੀਆਂ ਨੂੰ। ਪਰ ਜ਼ਮੀਨਾਂ ਇਹ ਨਹੀਂ ਕਿ ਵੀ ਕੱਲ੍ਹ ਨੂੰ ਸਾਡੀ ਵੱਟ ਤੇ ਚੜ੍ਹ ਜੂ ਆ ਕੇ।
ਬਿਲ- ਬਿਲਕੁਲ ਤੇ ਬਾਪੂ ਜੀ ਆਹ ਤੁਹਾਡੇ ਹੱਥ 'ਚ ਕੀ ਹੈ ਜੀ?
ਇਹ ਬੰਬ ਸਿੱਟਿਆ ਜੀ ਇਹਨਾਂ ਨੇ, ਗੋਲੇ ਗੋਲੇ ਸਿੱਟਿਆ ਇਹ ਇਹਨਾਂ ਨੇ, ਅਹ, ਹਰਿਆਣਾ ਸਰਕਾਰ ਨੇ ਸਿੱਟਿਆ ਜੀ।
ਕਿਹਨੇ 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 ਸੁੱਟਿਆ ਜੀ? ਉਹ ਤਾਂ ਕਹਿੰਦੇ ਫੁੱਲ ਵੀ ਸੁੱਟ ਰਹੇ ਤੁਹਾਡੇ ਤਾਂ, ਫੁੱਲਾਂ ਦੀ ਵਰਖਾ ਕਰ।
ਆ ਫੁੱਲ ਸਿੱਟਿਆ, ਮਿਰਚਾਂ ਪਾਈਆਂ ਦੇ ਫੁੱਲਾਂ ਜੀ, ਮਿਰਚਾਂ ਪਾਈਆਂ ਜਾਂ ਜਾਂ ਵਿੱਚ ਬੰਦੇ ਫੱਟੜ ਹੋਏ ਆ ਨਾ, ਖ- ਜ਼ਹਿਰ ਪਾਈ ਹੋਈ ਸੀ।
ਹਾਂ, ਜ਼ਹਿਰ ਪਾਈ ਹੋਈ ਸੀ ਵਿੱਚ। ਹਾਂਜੀ,
ਆਪਾਂ ਖੁਸ਼ੀ ਦੇ ਸਮੇਂ 'ਚ ਤਾਂ ਫੁੱਲਾਂ ਦੀ ਵਰਖਾ ਹੁੰਦੀ ਸੁਣਦੇ ਆ, ਤਾਂ ਜਿਵੇਂ ਆਪਾਂ ਦੋ ਹਜ਼ਾਰ ਵੀਹ ਦੀ ਗੱਲ ਕਰ ਲਈ, ਉਦੋਂ ਆਪਾਂ ਦਿੱਲੀ ਕੂਚ ਕੀਤੀ ਸੀ, ਉਦੋਂ ਵੀ ਲੋਕਾਂ ਨੇ ਫੁੱਲ ਸੁੱਟੇ ਸੀ, ਤਾਂ ਹੁਣ ਆਹ ਵਾਲੇ ਫੁੱਲਾਂ 'ਚ ਤਾਂ ਉਹਨਾਂ ਫੁੱਲਾਂ 'ਚ ਕੀ ਫਰਕ ਹੈ ਜੀ?
ਹਾਂਜੀ, ਹਾਂ, ਫਰਕ ਕਿਉਂ ਨਹੀਂ ਹੈ ਜੀ? ਉਹਦੇ ਗੋਲੇ ਤਾਂ ਨਹੀਂ ਛੱਡੇ ਇਹਨਾਂ ਨੇ, ਉਹ ਤਾਂ ਕਿੰਨੀਆਂ ਬੁਛਾੜਾਂ ਹੀ ਮਾਰੀਆਂ ਸੀ ਪਾਣੀ ਦੀਆਂ, ਹੁਣ ਤਾਂ ਗੋਲੇ ਛਿੱਟੇ ਇਹਨਾਂ ਨੇ, ਬੰਬ ਛਿੱਟੇ ਦੇਖੋ, ਹੈਂ, ਗੋਲੀਆਂ ਮਾਰੀਆਂ, ਬੰਦੇ ਤਿੰਨ ਫੱਟੜ ਹੋ ਗਏ, ਉਹਦੇ ਪਹਿਲਾਂ ਹੋ ਗਏ ਦੋ ਤਿੰਨ ਫੱਟੜ, ਛੇ ਸੱਤ ਬੰਦੇ ਹੋ ਗਏ ਫੱਟੜ, ਉਹ ਹਸਪਤਾਲ 'ਚ ਪਏ ਆ, ਸਰਜੀਤ ਫੂਲ ਹੋ ਗਿਆ। ਹਾਂਜੀ,
ਇਹ ਫੁੱਲਾਂ ਦੇ ਵਿੱਚ ਜ਼ਹਿਰ ਆ ਜੀ? ਕੀ ਫੁੱਲਾਂ ਦੇ ਵਿੱਚ ਕੀ ਹੈ?
ਹਾਂ, ਜ਼ਹਿਰ ਮਿਰਚਾਂ ਮੁਰਚਾਂ ਹੈਗੀਆਂ ਜੀ, ਕੋਈ ਪਾਇਆ ਵਾ ਇਹਨਾਂ ਤਾਂਹੀਆਂ ਛਿੱਟੇ ਨੇ, ਤਾਂਹੀਆਂ ਜ਼ਹਿਰ ਚੜੀ ਆ, ਬੰਦੇ ਕਿੰਨੇ ਹੋਏ ਆ ਫੱਟੜ।
ਬਿਲਕੁਲ ਬਿਲਕੁਲ, ਆਪਾਂ ਇੱਕ ਵਾਰ ਤਸਵੀਰਾਂ ਇੱਧਰਲੇ ਪਾਸੇ ਹੋ ਕੇ ਜ਼ਰੂਰ ਦਿਖਾ ਦਿੰਨੇ ਆ। ਫੁੱਲਾਂ ਦੀ ਵਰਖਾ ਤੁਸੀਂ ਦੇਖ ਸਕਦੇ ਹੋ, ਇਹ ਹਰਿਆਣਾ ਪ੍ਰਸ਼ਾਸਨ ਵੱਲੋਂ ਇਹ ਫੁੱਲ ਸੁੱਟੇ ਗਏ ਨੇ। ਇਹ ਜਿਹੜੇ ਕਿਸਾਨ ਸੀਗੇ ਆ, ਜਿਹੜੇ ਹੇਠਾਂ ਤੁਸੀਂ ਦੇਖ ਸਕਦੇ ਹੋ ਫੁੱਲ ਪਏ ਹੋਏ ਨੇ, ਇਹ ਜਿਹੜੇ ਫੁੱਲ ਨੇ, ਆਹ ਫੁੱਲ ਇੱਕ ਵਾਰ ਤੁਹਾਨੂੰ ਚੱਕ ਕੇ ਜ਼ਰੂਰ ਦਿਖਾ ਦਿੰਨੇ ਆ। ਆਹ ਵਾਲੇ ਫੁੱਲ ਆ ਜਿਹੜੇ ਜੀ, ਇਹ ਹਰਿਆਣਾ ਪ੍ਰਸ਼ਾਸਨ ਵੱਲੋਂ ਪੰਜਾਬ ਦੇ ਕਿਸਾਨਾਂ ਉੱਤੇ ਸੁੱਟੇ ਗਏ ਨੇ। ਤਾਂ ਕਿਸਾਨਾਂ ਦੇ ਦੱਸਣ ਮੁਤਾਬਕ ਇਹਨਾਂ ਫੁੱਲਾਂ ਦੇ ਵਿੱਚੋਂ ਜ਼ਹਿਰ ਹੈ, ਜੇ ਜ਼ਹਿਰੀਲੀ ਚੀਜ਼ ਪਾਈ ਹੋਈ ਹੈ, ਜੇ ਜ਼ਹਿਰੀਲੇ ਫੁੱਲ ਨੇ ਇਹ ਇਹ ਕਿਸਾਨਾਂ ਦੇ ਉੱਤੇ ਸੁੱਟੇ ਹੋਏ ਨੇ। ਤਾਂ ਹੋਰ ਵੀ ਇੱਧਰ ਜਿਹੜੇ ਕਿਸਾਨ ਬੈਠੇ ਹੋਏ ਨੇ, ਤਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੇ ਆ ਬਜ਼ੁਰਗੋ, ਆ ਤੁਹਾਡੇ ਪੈਰਾਂ 'ਚ ਫੁੱਲ ਪਏ ਆ ਜੀ, ਆਹ ਵਾਲੇ ਫੁੱਲ ਤੇ ਆਹ ਵਾਲੇ ਫੁੱਲ, ਕਹਿੰਦੇ ਉਹਨਾਂ ਨੇ ਫੁੱਲ ਸੁੱਟੇ ਹਰਿਆਣੇ ਵਾਲਿਆਂ ਨੇ।
ਇਹ ਜੀ ਮਿਰਚਾਂ ਵਾਲੇ ਆ। ਹਾਂਜੀ ਹਾਂਜੀ, ਮਿਰਚਾਂ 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 ਜੀ ਗੱਲ ਗਿਆ, ਮਿਰਚਾਂ ਤੇ ਸਾਰਾ ਸਮਾਨ ਸਿੱਟਿਆ ਵਿੱਚ ਰਲਾ ਕੇ।
ਇਹ ਫੁੱਲਾਂ ਦਾ ਬਹਾਨਾ ਬਣਾ ਕੇ ਜੀ ਇਹ ਜਿਹਦਾ ਗੋਲੀਆਂ ਸਿੱਟੀਆਂ ਨੇ, ਇਹੋ ਜਿਹੀਆਂ ਵਾ ਦੇਖਾ ਬੰਬ ਸਿੱਟੇ ਨੇ ਉਹਨਾਂ ਨੇ ਨਾਲ।
ਹਾਂਜੀ, ਬਹੁਤ ਇਹ ਬਾਹਰ ਦੇਖੋ,
ਜੀ ਅੱਗੇ ਆ ਕੇ ਜੀ ਜੀ।
ਆਹ ਦੇਖ ਲਓ, ਫੁੱਲਾਂ ਦੇ ਬਹਾਨੇ ਸਾਡੇ ਬੰਦੇ ਤਿੰਨ ਫੱਟੜ ਕਰਤੇ ਇਹਨਾਂ ਨੇ।
ਆਹ ਦਿਖਾਈ ਯਾਰੋ।
ਉਹਦੀ ਬੰਬ ਚਾਰ ਚਾਰ ਕਰਤੇ, ਚਾਰ ਕਰਤੇ, ਤਿੰਨ ਦਾ ਮੈਨੂੰ ਪਤਾ ਨਹੀਂ ਤੇ ਇੱਕ ਤਾਂ ਹੁਣ ਬਾਅਦ ਮੈਂ ਪਤਾ ਲੱਗਿਆ।
ਅੱਛਾ, ਤੁਸੀਂ ਤਾਂ ਜਾਣਾ ਵੀ ਇੱਕ ਸੌ ਇੱਕ ਬੰਦਿਆਂ ਨੇ ਸੀਗਾ, ਮਰਜੀਵੜੇ ਜਥੇ ਨੇ ਤੁਰ ਕੇ ਜਾਣਾ ਸੀਗਾ, ਤੁਹਾਡੇ ਤੇ ਫਿਰ ਵੀ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਜੀ?
ਹਾਂਜੀ ਹਾਂਜੀ ਹਾਂਜੀ, ਤਾਂ ਕੋਈ ਸੈਂਟਮਈ ਹੈ ਸਾਡੇ ਕੋਲ, ਇੱਕ ਝੰਡਾ ਹੈ ਤੇ ਇੱਕ ਡੰਡਾ ਹੈ, ਹੋਰ ਸਾਡੇ ਕੋਲ ਕੋਈ ਸਾਡੀ ਤਲਾਸ਼ੀ ਲੈ ਸਕਦੇ ਨੇ, ਹੋਰ ਕੁਛ ਨਹੀਂ। ਇਹ ਤਾਂ ਹੁਣ ਇਸ ਨੂੰ ਵੀ ਸਾਨੂੰ ਤੁਰ ਕੇ ਵੀ ਨਹੀਂ ਜਾਣ ਦਿੰਦੇ। ਪਹਿਲਾਂ ਤਾਂ ਜਾਨੂੰ ਸਾਨੂੰ ਕਹਿੰਦੇ ਵੀ ਟਰਾਲੀਆਂ ਨੇ ਤੁਹਾਡੇ ਕੋਲੇ, ਵੀ ਟਰਾਲੀਆਂ 'ਚ ਕੋਈ ਸਮਾਨ ਲਈ ਫਿਰਦੇ ਹੋ ਤੁਸੀਂ, ਕਿਰਪਾਨਾਂ ਨੇ, ਕੁਹਾੜੀਆਂ ਨੇ, ਬੰਦੂਕਾਂ ਨੇ। ਹੁਣ ਸਾਡੇ ਕੋਲੇ ਤੁਰ ਕੇ ਜਾਣ ਨੂੰ ਵੀ ਨਹੀਂ ਜਾਣ ਦਿੰਦੇ। ਹੁਣ ਦੇਖ ਲੈ ਕੀ ਕਰੀਏ, ਆਪਦੇ ਹੱਕ ਮੰਨਦੇ ਆ, ਵਪਾਰਾਂ ਮੰਗਾਂ ਮੰਨੀਆਂ ਹੋਈਆਂ ਨੇ, ਉਹੀ ਲਾਗੂ ਕਰਾਉਣ ਜਾਂਦੇ ਆ, ਕੋਈ ਅਸੀਂ ਨਵਾਂ ਕੰਮ ਤਾਂ ਕਰਾਉਣ ਨਹੀਂ ਜਾਂਦੇ।
ਉਹ ਜਿਹੜੇ ਵਪਾਰੀ, ਜਿਹੜੇ ਕੋਈ ਵਪਾਰੀ ਸੀਗਾ ਜੀ, ਉਹ ਸੀ ਲੰਘਣ ਕਰਨ ਵਾਲੇ ਵੀ ਸਾਡਾ ਬੰਦਰ ਉਹਨਾਂ ਨੂੰ ਵੀ ਹੁਣ
ਇਹੀ ਗੱਲ ਆ ਬਾਈ, ਇਹੀ ਬੇਨਤੀਆਂ ਨੇ ਸਾਡੀਆਂ ਨੇ।
ਆਹ ਚੀਜ਼ਾਂ ਸਿੱਟੀਆਂ ਸਾਡੇ ਉੱਤੇ, ਆਹ ਚੀਜ਼ਾਂ ਜੀ, ਆਹ ਵੇਖ ਲਓ, ਆਹ ਫੁੱਲ ਆ, ਆਹ ਫੁੱਲ ਆ, ਮੁੜ ਕੇ ਫੁੱਲਾਂ ਦਾ ਤਾਂ ਇਹਨਾਂ ਨੇ ਐਵੇਂ ਆਣ ਕੇ ਨਾਟਕ ਖੇਡਿਆ ਗੋਦੀ ਮੀਡੀਆ ਨੂੰ ਵਿਖਾਉਣ ਵਾਸਤੇ, ਅਸੀਂ ਵੀ ਕਿਸਾਨਾਂ ਤੇ ਫੁੱਲ ਸਿੱਟਦੇ ਆ। ਹਾਂ, ਆਹ ਚੀਜ਼ਾਂ ਪਹਿਲਾਂ ਬੰਬ ਸਿੱਟੇ ਸਾਡੇ ਤੇ।
ਫੁੱਲ ਜਿਹੜੇ ਆਹ ਵਾਲੇ ਕਹਿੰਦੇ ਜ਼ਹਿਰੀਲੇ ਆ ਜੀ।
ਇਹਦੇ ਵਿੱਚ ਵੀ ਹੈਗੀ ਆ, ਇਹਦੇ ਵਿੱਚ ਮਿਰਚਾਂ, ਕੋਈ ਗੈਸ ਆ ਇਹਦੇ ਵਿੱਚ, ਇਹਦੇ ਵਿੱਚ ਵੀ ਗੈਸ ਆ, ਮਿਰਚਾਂ ਮੁਰਚਾਂ ਸੀਗੀਆਂ ਇਹਦੇ ਵਿੱਚ। ਹਾਂ, ਜਿਹੜਾ ਹੱਥ ਨੂੰ ਲੱਗਦਾ ਸੀ। ਹਾਂ, ਆਹ ਚੀਜ਼ਾਂ ਸਿੱਟੀਆਂ, ਆਹ ਵੇਖ ਲਓ, ਆਹ ਦੇਖੋ, ਆਹ ਚੀਜ਼ਾਂ ਸਾਡੇ ਤੇ ਸਿੱਟੀਆਂ ਗਈਆਂ।
ਪੈਦਲ ਜਾਂਦਿਆਂ ਤੇ ਵੀ ਅਥਰੂ ਗੈਸ ਦੇ ਗੋਲੇ ਸੁੱਟੇ।
ਪੈਦਲ ਜਾਂਦਿਆਂ ਦੇ ਵੀ ਅਥਰੂ ਗੈਸ, ਹਜੇ ਤਾਂ ਅਸੀਂ ਤਾਰ ਦੇ ਕੋਲੇ ਵੀ ਨਹੀਂ ਪਹੁੰਚੇ ਸੀਗੇ, ਪਹਿਲਾਂ ਹੀ ਸਾਡੇ ਤੇ ਆਹ ਆਹ ਚੀਜ਼ਾਂ ਸਾਡੇ ਤੇ ਪਹਿਲਾਂ ਸਿੱਟਤੀਆਂ। ਹਾਂ, ਸਾਡਾ ਤਾਂ ਲੀਡਰ ਵੀ ਅਜੇ ਪਿੱਛੇ ਸੀਗਾ।
ਤਾਂ ਬਿਲਕੁਲ ਬਿਲਕੁਲ ਜੀ, ਇਹ ਤਸਵੀਰਾਂ ਨੇ ਆ ਜਿਹੜੇ ਫੁੱਲ ਨੇ ਆ, ਤੁਸੀਂ ਤੁਹਾਨੂੰ ਦ- ਅਸੀਂ ਜ਼ਰੂਰ ਦਿਖਾ ਦਈਏ। ਘਰ ਬੈਠੇ ਤੁਸੀਂ ਜਿਹੜਾ ਇਹ ਸ਼ੰਭੂ ਮੋਰਚੇ ਦਾ ਮਾਹੌਲ ਦੇਖ ਰਹੇ ਹੋ, ਅਸਲੀਅਤ ਇਹ ਆ ਵੀ ਭਾਈ ਫੁੱਲਾਂ ਦੀ ਆੜ ਦੇ ਵਿੱਚ ਜ਼ਹਿਰੀਲੀ ਗੈਸ ਵਾਲੇ ਜਿਹੜੇ ਫੁੱਲ ਆ ਕਿਸਾਨਾਂ ਤੇ ਸੁੱਟੇ ਗਏ ਨੇ। ਤਾਂ ਕਿਸਾਨਾਂ ਦੇ ਦੱਸਣ ਮੁਤਾਬਕ ਇਹਨਾਂ ਕਿਸਾਨਾਂ ਤੇ ਹਰਿਆਣਾ ਪ੍ਰਸ਼ਾਸਨ ਵੱਲੋਂ, ਹਰਿ- ਹਰਿਆਣਾ ਪੁਲਿਸ ਫੋਰਸ ਵੱਲੋਂ ਇਹਨਾਂ ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ। ਹੁਣ ਕਿਸਾਨ ਪੈਦਲ ਜਾਣਾ ਚਾਹੁੰਦੇ ਸੀ, ਮਰਜੀਵੜੇ ਜਥੇ ਦੇ ਰੂਪ ਦੇ ਵਿੱਚ ਪੈਦਲ ਵਾਇਆ ਹਰਿਆਣਾ ਹੁੰਦਿਆਂ ਹੋਇਆ ਦਿੱਲੀ ਜਾਣਾ ਚਾਹੁੰਦੇ ਸੀ, ਪਰ ਇਹਨਾਂ ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਰੋਕਿਆ ਹੋਇਆ। ਹੁਣ ਦੇਖਣਾ ਹੋਏਗਾ ਕਿ ਅਗਲੀ ਕਿਸਾਨਾਂ ਦੀ ਰਣਨੀਤੀ ਕੀ ਹੋਏਗੀ ਜਾਂ ਕਿਸਾਨ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਜਾਣ ਵਾਸਤੇ ਕਿਹੋ ਜਿਹੇ ਐਕਸ਼ਨ ਉਲੀਕਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।